Unless we suffer with him, we cannot reign with him. ਜਦ ਤੱਕ ਅਸੀਂ ਉਹਦੇ ਨਾਲ ਦੁੱਖ ਨਹੀਂ ਝੱਲਦੇ, ਤਦ ਤੱਕ ਅਸੀਂ ਉਹਦੇ ਨਾਲ ਰਾਜ ਨਹੀਂ ਕਰ ਸਕਦੇ। You have to suffer to reign. ਤੁਹਾਨੂੰ ਰਾਜ ਕਰਨ ਲਈ ਦੁੱਖ ਝੱਲਣਾ ਹੈ। The reason for this is that character simply is never made without suffering. ਕਾਰਨ ਇਹ ਹੈ ਕਿ ਕੋਈ ਵੀ ਚਰਿੱਤਰ ਬਿਨਾਂ ਦੁੱਖਾਂ ਤੋਂ ਨਹੀਂ ਬਣਦਾ। ਅੱਗੇ ਨੇ ਕਿਹਾ, character is a victory, not a gift. Hallelujah. ਚਰਿੱਤਰ ਇੱਕ ਜਿੱਤ ਆ, ਨਾ ਕਿ ਕੋਈ ਵਰਦਾਨ ਹੈ। A man without character cannot reign. ਇੱਕ ਬਿਨਾਂ ਚਰਿੱਤਰ ਤੋਂ ਕੋਈ ਵੀ ਆਦਮੀ ਰਾਜ ਨਹੀਂ ਕਰ ਸਕਦਾ, because power apart from character is satanic. ਕਿਉਂਕਿ ਜਿਹੜੀ ਸਮਰਥ ਚਰਿੱਤਰ ਤੋਂ ਬਿਨਾਂ ਹੁੰਦੀ ਆ, ਉਹ ਸ਼ੈਤਾਨੀ ਹੁੰਦੀ ਹੈ। ਇਹ ਮੋੜ ਹੈ ਵੈਸੇ ਤਾਂ ਜੋ ਮੈਂ ਕਹਿ ਰਿਹਾ, ਦੱਸਣਾ ਚਾਹਨਾ ਕਿ ਜਿਹੜਾ ਉਹ ਕਹਿ ਰਿਹਾ ਸਾਮਰਥ ਚਰਿੱਤਰ ਤੋਂ ਬਿਨਾਂ ਹੈ, ਉਹ ਸ਼ੈਤਾਨੀ ਹੁੰਦੀ ਹੈ। But power with character is fit to rule. ਪਰ ਜਿਹੜੀ ਸਾਮਰਥ ਚਰਿੱਤਰ ਦੇ ਨਾਲ ਹੈ, ਇਹੀ ਯੋਗ ਆ ਰਾਜ ਕਰਨ ਦੇ। ਹਾਲੇਲੂਇਆ। ਮਤਲਬ ਬਿਨਾਂ ਚਰਿੱਤਰ ਦੇ ਅਗਰ ਪਾਵਰ ਹੱਥ ਚ ਆ ਗਈ ਤਾਂ ਇਹ ਸ਼ੈਤਾਨੀ ਹੋਈ। ਤਾਂ ਫਿਰ ਮੈਂ ਇਹ ਦੱਸਣਾ ਚਾਹੁੰਦਾ ਆ ਕਿ ਪਰਮੇਸ਼ਵਰ ਜਿਨ੍ਹਾਂ ਲੋਕਾਂ ਨੂੰ ਇਹ ਤੀਸਰੇ ਖਿਚਾਵ ਦੀ ਸਾਮਰਥ ਦੇਗਾ, ਕੀ ਪਹਿਲਾਂ ਉਹਨਾਂ ਦਾ ਕਰੈਕਟਰ ਨਹੀਂ ਤਿਆਰ ਕੀਤਾ ਜਾਏਗਾ ਇਸ ਸਾਮਰਥ ਦੇ ਲਈ? ਕਿਉਂਕਿ ਜੇ ਬਿਨਾਂ ਕਰੈਕਟਰ ਦੇ ਸਾਮਰਥ ਹੱਥ ਆ ਗਈ ਤੇ ਨਬੀ ਨੇ ਕਿਹਾ ਸ਼ੈਤਾਨੀ ਹੈ। ਇਹਦਾ ਮਤਲਬ ਜਦੋਂ ਖੁਦਾ ਆਪਣੇ ਲੋਕਾਂ ਨੂੰ ਇਹ ਸਾਮਰਥ ਦੇਗਾ ਤੇ ਉਹ ਲੋਕ ਕਰੈਕਟਰ ਵਾਲੇ ਲੋਕ ਹੋਣਗੇ। ਉਹਨਾਂ ਦੇ ਅੰਦਰ ਇੱਕ ਕਰੈਕਟਰ ਘੜਿਆ ਜਾਏਗਾ, ਉਹ ਇਸ ਯੋਗ ਉਹਨਾਂ ਦਾ ਕਰੈਕਟਰ ਬਣ ਜਾਏਗਾ ਕਿ ਉਹ ਰਾਜ ਕਰ ਸਕਣ, ਉਹਨਾਂ ਦੇ ਅੰਦਰ ਸਾਮਰਥ ਕੰਮ ਕਰ ਸਕੇ। ਇਹਦੀ ਲੋੜ ਹੈ ਸਾਨੂੰ। ਹਾਲੇਲੂਇਆ। ਤਾਂ ਹੀ ਮੈਂ ਕਹਿੰਦਾ ਕਿ ਸਿੱਧਾ ਹੀ ਸਾਮਰਥ ਦੀ ਉਮੀਦ ਕਿੱਦਾਂ ਕਰੀਏ? ਕਿਉਂਕਿ ਬਿਨਾਂ ਕਰੈਕਟਰ ਦੇ ਸਮਰਥ ਹੱਥ ਆਉਣਾ ਸ਼ੈਤਾਨੀ ਹੈ। ਸੋ ਆਓ ਮੈਂ ਹੱਥ ਦੇਖਣਾ ਚਾਹੁੰਦਾ ਹੁਣ ਜਿਹੜੇ ਇਹ ਕਹਿੰਦੇ ਆ ਕਿ ਮੈਨੂੰ ਸਮਰਥ ਤੋਂ ਪਹਿਲਾਂ ਕਰੈਕਟਰ ਚਾਹੀਦਾ ਹੈ ਜਿਹੜਾ ਇਸ ਸਾਮਰਥ ਦੇ ਯੋਗ ਹੋਵੇ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਮਤਲਬ ਖੁਦਾ ਥਰਡ ਪੁੱਲ ਦੀ ਪਾਵਰ ਕਰੈਕਟਰਲੈਸ ਲੋਕਾਂ ਨੂੰ ਨਹੀਂ ਦੇ ਸਕਦਾ। ਹਾਲੇਲੂਇਆ, ਆਮੇਨ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਇਹਦਾ ਮਤਲਬ ਉਹ ਜੋ ਲੋਕ ਜਿਨ੍ਹਾਂ ਦੇ ਅੰਦਰ ਤੀਸਰੇ ਖਿਚਾਵ ਦੀ ਸਮਰਥ ਕੰਮ ਕਰੇਗੇ, ਉਹ ਕਰੈਕਟਰ ਵਾਲੇ ਲੋਕ ਹੋਣਗੇ, ਉਹ ਪਰਮੇਸ਼ਵਰ ਦੇ ਦੁਆਰਾ ਡਿਜ਼ਾਈਨ ਕੀਤੇ ਬੰਦੇ ਹੋਣਗੇ, ਉਹ ਤਿਆਰ ਕੀਤੀਆਂ ਹੋਈਆਂ ਭੈਣਾਂ ਹੋਣਗੀਆਂ।
Amen. Hallelujah. Praise the Lord. ਉਹਨਾਂ ਦਾ ਕਰੈਕਟਰ ਕਿੱਦਾਂ ਦਾ ਹੋਏਗਾ? ਕਿਉਂਕਿ ਇਸ ਤੋਂ ਪਹਿਲੇ ਕਿ ਉਹ ਇਹਨਾਂ ਕੁਦਰਤੀ ਤੂਫਾਨਾਂ ਨੂੰ ਰੋਕਣ ਦੇ ਯੋਗ ਹੋਣ, ਪਹਿਲੇ ਖੁਦਾ ਉਹਨਾਂ ਦੇ ਕਰੈਕਟਰ ਨੂੰ ਇਦਾਂ ਦਾ ਬਣਾਏਗਾ ਕਿ ਜਿਹੜੇ ਉਹਨਾਂ ਦੇ ਸਰੀਰਾਂ ਦੇ ਅੰਦਰ ਤੂਫਾਨ ਉੱਠਦੇ ਆ, ਪਹਿਲੇ ਇਹਨੂੰ ਤੇ ਥੰਮਣ ਦੇ ਯੋਗ ਹੋਣ। ਇਸ ਤੋਂ ਪਹਿਲੇ ਕਿ ਉਹ ਕੁਦਰਤੀ ਤੂਫਾਨਾਂ ਨੂੰ ਥੰਮ ਸਕਣ। ਖੁਦਾ ਡਾਇਰੈਕਟ ਤੁਹਾਨੂੰ ਇਹਨਾਂ ਤੂਫਾਨਾਂ ਨੂੰ ਥੰਮਣ ਦੀ ਸਾਮਰਥ ਨਹੀਂ ਦੇ ਸਕਦਾ ਜਦ ਤੱਕ ਤੁਸੀਂ ਇਸ ਲਾਇਕ ਨਹੀਂ ਬਣ ਜਾਂਦੇ ਕਿ ਜਿਹੜੇ ਤੁਹਾਡੇ ਘਰਾਂ 'ਚ ਤੂਫਾਨ ਉੱਠਦੇ ਆ, ਚਰਚਾਂ 'ਚ ਤੂਫਾਨ ਉੱਠਦੇ ਆ ਔਰ ਤੁਹਾਡੀ ਜ਼ਿੰਦਗੀ 'ਚ ਤੂਫਾਨ ਉੱਠਦੇ ਆ, ਤੁਸੀਂ ਇਹਨੂੰ ਥੰਮ ਨਹੀਂ ਸਕਦੇ। ਕਿੰਨੇ ਸਹਿਮਤ ਹੈ? ਹਾਲੇਲੂਇਆ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਇਸ ਤੋਂ ਪਹਿਲੇ ਕਿ ਉਹ ਮਰੀ ਮੱਛੀ ਨੂੰ ਜੀਵਨ ਦੇ ਸਕਣ, ਪਹਿਲਾਂ ਜੀ ਉੱਠਣ ਦੀ ਸਮਰੱਥ ਉਹਨਾਂ ਦੇ ਅੰਦਰ ਹੋਏ। ਹਾਲੇਲੂਇਆ। ਪਹਿਲਾਂ ਕਿ ਉਹ ਕਿਸੇ ਗੁਆਚੇ ਹੋਏ ਨੂੰ ਮੁਕਤੀ ਦੇ ਸਕਣ, ਉਹ ਮੁਕਤੀਦਾਤਾ ਦੇ ਨਾਲ ਭਰੇ ਹੋਏ ਹੋਣ। ਹਾਲੇਲੂਇਆ। ਆਮੇਨ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਇਹੀ ਤਾਂ ਹੈ, ਇਸ ਤੋਂ ਪਹਿਲੇ ਕਿ ਉਹ ਇਸ ਧਰਤੀ ਉੱਤੇ ਰਾਜ ਕਰਨ, ਉਹ ਇਸ ਧਰਤੀ ਤੇ ਰਾਜ ਕਰਨ ਵਾਲੇ ਚਾਹੀਦੇ ਆ। ਇਹ ਵੀ ਧਰਤੀ ਹੈ ਨਾ ਇੱਕ, ਬਾਈਬਲ ਨੇ ਇਹਨੂੰ ਧਰਤੀ ਕਿਹਾ, ਸਰੀਰ ਇੱਕ ਧਰਤੀ ਹੈ। ਸਿੱਧਾ ਕਿੱਦਾਂ ਇਸ ਧਰਤੀ ਤੇ ਰਾਜ ਕਰਾਂਗੇ ਜਦ ਤੱਕ ਪਹਿਲੇ ਇੱਥੇ ਨਹੀਂ ਕੀਤਾ? ਤਾਂ ਫਿਰ ਤੀਸਰੇ ਖਿਚਾਵ ਤੋਂ ਪਹਿਲਾਂ ਇੱਕ ਕਰੈਕਟਰ ਹੈ, ਇੱਕ ਤਿਆਰੀ ਹੈ ਜਿਹੜਾ ਖੁਦਾ ਲੋਕਾਂ ਨੂੰ ਦੇਵੇਗਾ।